ਪੂਰੇ ਭਾਰਤ ਦੇ ਵਿੱਚ ਅੱਜ ਰੋਡ ਸੇਫਟੀ ਜਿਹੜਾ ਵੀਕ ਆ ਮਨਾਇਆ ਜਾ ਰਿਹਾ 11 ਤੋਂ 17 ਜਨਵਰੀ ਤੱਕ ਤੇ ਨਾਲ ਹੀ ਰਾਸ਼ਟਰੀ ਯੁਵਾ ਦਿਵਸ ਵੀ ਮਨਾਇਆ ਜਾ ਰਿਹਾ 12 ਤੋਂ 16 ਜਨਵਰੀ ਤੱਕ। ਇਸ ਮੌਕੇ ਵੱਖ-ਵੱਖ ਕਾਲਜਾਂ ਵਿੱਚ ਵੱਖ-ਵੱਖ ਪ੍ਰੋਗਰਾਮ ਦਾ ਆਯੋਜਨ ਕੀਤਾ ਜਾਂਦਾ ਤੇ ਅਸੀਂ ਪਹੁੰਚੇ ਹਾਂ ਅੱਜ ਜਵਾਹਰ ਲਾਲ ਨਹਿਰੂ ਕਾਲਜ ਤੂਰਾਂ, Mandi Gobindgarh, ਜਿੱਥੇ ਐਨਐਸਐਸ ਵੱਲੋਂ ਇੱਕ ਵੱਡੇ ਪੱਧਰ ਤੇ ਜਾਗਰੂਕਤਾ ਮੁਹਿੰਮ ਚਲਾਈ ਗਈ। ਇਸ ਮੁਹਿੰਮ ਦੇ ਵਿੱਚ ਜਿੱਥੇ ਨੌਜਵਾਨਾਂ ਵੱਲੋਂ ਇੱਕ ਭਰਵੀਂ ਜਾਗਰੂਕਤਾ ਰੈਲੀ ਕੱਢੀ ਗਈ, ਉੱਥੇ ਨਾਲ ਹੀ ਸੜਕਾਂ ਤੇ ਵਾਹਨਾਂ ਤੇ ਰਿਫਲੈਕਟਰ ਵੀ ਲਗਾਏ ਗਏ। ਗੱਲਬਾਤ ਕੀਤੀ ਤਾਂ ਐਨਐਸਐਸ ਵਿਭਾਗ ਦੇ ਮੁਖੀ ਪ੍ਰੋਫੈਸਰ ਸਾਹਿਬ ਨੇ ਦੱਸਿਆ ਕਿ ਨੌਜਵਾਨਾਂ ਨੂੰ ਸਮੇਂ-ਸਮੇਂ ਰੋਡ ਸੇਫਟੀ ਦੇ ਨਿਯਮਾਂ ਬਾਰੇ ਜਾਗਰੂਕ ਕੀਤਾ ਜਾਂਦਾ ਤਾਂ ਜੋ ਬੇਸ਼ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਅੱਜ ਭਾਰਤ ਦੇ ਵਿੱਚ ਹਰ 4 ਮਿੰਟ ਬਾਅਦ ਸੜਕੀ ਹਾਦਸੇ 'ਚ ਇੱਕ ਮੌਤ ਹੋ ਰਹੀ ਹੈ ਤੇ 1 ਮਿੰਟ ਬਾਅਦ ਇੱਕ ਹਾਦਸਾ ਹੋ ਰਿਹਾ। ਜੇ ਅਸੀਂ ਰੇਸ਼ੋ ਦੀ ਗੱਲ ਕਰਦੇ ਹਾਂ ਤਾਂ ਭਾਰਤ ਵਿਸ਼ਵ ਤੇ ਕਰੀਬ ਪਹਿਲੇ ਨੰਬਰ ਤੇ ਆਉਂਦਾ ਜਿੱਥੇ ਸੜਕੀ ਹਾਦਸਿਆਂ ਦੇ ਵਿੱਚ ਮੌਤਾਂ ਹੁੰਦੀਆਂ, ਤੇ ਪੰਜਾਬ ਸਾਡਾ ਦੂਸਰੇ ਨੰਬਰ ਤੇ ਆਉਂਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਤੇਜ਼ ਰਫ਼ਤਾਰੀ ਤੇ ਲੋਕਾਂ ਕੋਲੇ ਬਹੁਤਾਤ ਹੈ ਜਿਹੜੀ ਗੱਡੀਆਂ ਦੀ, ਉਹਨੇ ਬਹੁਤ ਸਾਰੇ ਨੌਜਵਾਨ, ਬਹੁਤ ਸਾਰੀਆਂ ਬੇਸ਼ਕੀਮਤੀ ਜਾਨਾਂ ਰੋਜ਼ਾਨਾ ਅਸੀਂ ਗਵਾ ਰਹੇ ਹਾਂ। ਸੋ ਇਸ ਕਾਲਜ ਵੱਲੋਂ ਇੱਕ ਬੜਾ ਵੱਡਾ ਉੱਦਮ ਕੀਤਾ ਗਿਆ, ਐਨਐਸਐਸ ਵਿਭਾਗ Mandi Gobindgarh ਤੂਰਾਂ ਵੱਲੋਂ ਨੌਜਵਾਨਾਂ ਨੂੰ ਜਾਗਰੂਕ ਕੀਤਾ ਗਿਆ ਤੇ ਨਾਲ ਹੀ ਨੌਜਵਾਨਾਂ ਦੇ ਨਾਲ ਨਾਲ ਆਮ ਪਬਲਿਕ ਨੂੰ ਵੀ ਇੱਕ ਰਿਫਲੈਕਟਰ ਲਾ ਕੇ ਚੰਗਾ ਸੁਨੇਹਾ ਦਿੱਤਾ ਗਿਆ ਹੈ। ਐਨਐਸਐਸ ਦੇ ਅਧੀਨ ਨੈਸ਼ਨਲ ਯੂਥ ਵੀਕ ਵੀ ਚੱਲ ਰਿਹਾ ਤੇ ਰੋਡ ਸੇਫਟੀ ਵੀਕ ਵੀ ਚੱਲ ਰਿਹਾ, ਕੀ ਐਕਟੀਵਿਟੀ ਕੀਤੀ ਗਈ?
ਅੱਜ ਸਰ ਜਵਾਹਰ ਲਾਲ ਨਹਿਰੂ ਕਾਲਜ ਤੂਰਾ Mandi Gobindgarh ਵਿਖੇ ਐਨਐਸਐਸ ਵਿਭਾਗ ਵੱਲੋਂ ਪ੍ਰਿੰਸੀਪਲ ਮੈਮ ਦੀ ਸਰਪ੍ਰਸਤੀ ਹੇਠ ਰੋਡ ਸੇਫਟੀ ਵੀਕ ਦੇ ਅੰਤਰਗਤ ਰੈਲੀ ਕੱਢੀ ਗਈ ਤੇ ਰੈਲੀ ਤੋਂ ਕੱਢਣ ਤੋਂ ਬਾਅਦ ਬਾਹਰ ਸੜਕ ਦੇ ਉੱਪਰ ਜਾ ਕੇ ਟਰਾਲੀਆਂ ਨੂੰ ਤੇ ਆਟੋਜ਼ ਵਗੈਰਾ ਨੂੰ ਰੋਕ ਕੇ ਉਹਨਾਂ ਦੇ ਉੱਤੇ ਰਿਫਲੈਕਟਰ ਜਿਹੜੇ ਸੀਗੇ ਲਗਾਏ ਗਏ।
ਮਕਸਦ ਕੀ ਸੀ, ਕਿਉਂ ਲਗਾਏ ਗਏ ਨੇ?
ਇਹ ਸਰ ਇਹਨਾਂ ਦਾ ਮੁੱਖ ਮਕਸਦ ਸੀ ਜਿਹੜੇ ਰੋਡ ਦੇ ਉੱਤੇ ਹਾਦਸੇ ਹੁੰਦੇ ਨੇ ਬਹੁਤ ਜ਼ਿਆਦਾ, ਉਹਨਾਂ ਨੂੰ ਰੋਕਣਾ, ਕਿਉਂਕਿ ਰਿਫਲੈਕਟਰ ਜਿਹੜੇ ਨੇ ਉਹਦੇ ਨਾਲ ਲਾਈਟ ਆ ਜਿਹੜੀ ਰਿਫਲੈਕਟ ਹੋ ਕੇ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਮੂਹਰੇ ਮੇਰੇ ਕੁਝ ਜਾ ਰਿਹਾ। ਜਿਵੇਂ ਜਦੋਂ ਟਰਾਲੀ ਜਾ ਰਹੀ ਹੁੰਦੀ ਆ ਤਾਂ ਉਹ ਬਿਲਕੁਲ ਬਲਾਈਂਡ ਹੁੰਦਾ, ਉੱਥੇ ਕੁਝ ਨਹੀਂ ਪਤਾ ਹੁੰਦਾ, ਤੇ ਇਸ ਦੇ ਨਾਲ ਸੜਕੀ ਹਾਦਸਿਆਂ ਨੂੰ ਕਾਫੀ ਹੱਦ ਤੱਕ ਰੋਕ ਲੱਗੂਗੀ।
ਤੇ ਸਰ ਕਿਸ ਤਰ੍ਹਾਂ ਲੱਗਦਾ ਵੀ ਨੌਜਵਾਨ ਅੱਜ ਦੇ ਦਿਨ ਹੈਲਮਟ ਘੱਟ ਪਾਉਂਦੇ ਨੇ, ਤੇਜ਼ ਰਫ਼ਤਾਰੀ ਬਹੁਤ ਹੈ, ਤੁਸੀਂ ਬਤੌਰ ਐਨਐਸਐਸ ਮੁਖੀ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਰ ਮੈਂ ਬਤੌਰ ਐਨਐਸਐਸ ਮੁਖੀ ਬੱਚਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਉਹ ਹਰ ਸਮੇਂ ਜਦੋਂ ਉਹਨਾਂ ਨੇ ਡਰਾਈਵ ਕਰਨਾ ਟੂ ਵੀਲਰ ਤਾਂ ਉਹ ਹੈਲਮਟ ਵੀਅਰ ਕਰਕੇ ਜਾਣ, ਚਾਹੇ ਉਹ ਅੱਗੇ ਬੈਠੇ ਹੋਣ ਜਾਂ ਪਿੱਛੇ ਬੈਠੇ ਹੋਣ। ਹੈਲਮਟ ਪਾਉਣਾ ਜਿਹੜਾ ਉਹਨਾਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ ਤਾਂ ਜੋ ਉਹਨਾਂ ਦੀ ਜਾਨ ਆ ਜਿਹੜੀ ਉਹ ਬਚ ਸਕੇ।
ਤੇ ਤੇਜ਼ ਰਫ਼ਤਾਰੀ ਬਾਰੇ ਸਰ ਕੀ ਕਹੋਗੇ? ਬੜੇ ਨੌਜਵਾਨ ਜੋਸ਼ ਹੁੰਦਾ ਆ।
ਤੇਜ਼ ਰਫ਼ਤਾਰੀ ਦੀ ਸਰ ਇਸ ਤਰ੍ਹਾਂ ਹੈ ਵੀ ਤੇਜ਼ ਰਫ਼ਤਾਰੀ ਦੀ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਆਪਣਾ ਨਾਅਰਾ ਵੀ ਸੀ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਵੀ ਇਸ ਕਰਕੇ ਬੱਚਿਆਂ ਨੂੰ ਵੀ ਇਹ ਆਪਾਂ ਅਵੇਅਰ ਕਰਾਂਗੇ ਵੀ ਤੁਸੀਂ ਸਲੋਅ ਚਲਾਓ ਆਪਣਾ ਵਹੀਕਲ ਆ ਜਿਹੜਾ, ਤਾਂ ਜੋ ਇਹ ਹਾਦਸਾ ਤੋਂ ਜਿਹੜਾ ਬਚਿਆ ਜਾ ਸਕੇ। ਜੇ ਆਪਾਂ 80 ਤੇ ਚਲਾਉਂਦੇ ਹਾਂ ਜਾਂ 100 ਤੇ ਚਲਾਉਂਦੇ ਤਾਂ ਹਾਦਸੇ ਜਿਹੜਾ ਹੋਣ ਦਾ 100% ਵੱਧ ਜਾਂਦਾ। ਜੇ ਉਹਨੂੰ ਆਪਾਂ 60 ਤੇ ਲੈ ਆਉਂਦੇ ਹਾਂ ਤਾਂ ਹਾਦਸਾ 100% ਘੱਟ ਜਾਂਦਾ, ਉਹਨਾਂ ਦੀ ਰੇਸ਼ੋ ਆ ਜੀ।